ਚ ਤਾਂ ਜਾਨ ਵਾਰੀਏ ਆ, ਰੁੜ ਜਾਈਏ ਫਿਰ ਸਾਈਡ ਵੀ ਨਹੀਂ ਦਿੰਦੇ। ਉਹ ਪੈ ਜਾਈਏ ਪਿਆਰ ਚ ਤਾਂ ਜਾਨ ਵਾਰੀਏ ਆ, ਰੁੜ ਜਾਈਏ ਫਿਰ।
ਹਾਲ ਸਾਰਿਆਂ ਦਾ ਜੀ, ਠੀਕ ਹੋ? ਅੱਜ ਆਏ ਸੀ ਬਾਰਡਰ ਪੱਟੀ ਤੇ ਅਸੀਂ, ਠੀਕ ਹੈ। ਤੁਹਾਨੂੰ ਬਾਅਦ ਚ ਵਿਖਾਵਾਂਗੇ ਸਾਰਾ ਪਾਕਿਸਤਾਨ ਬਾਰਡਰ। ਤੁਹਾਨੂੰ ਦੱਸਿਆ ਬਾਰਡਰ ਵਾਲੇ ਭਾਈ ਨੇ ਅਸੀਂ ਭਾਊ, ਠੀਕ ਹੈ। ਤੇ ਰੋਸਟ ਦੀ ਕਰਦੇ ਹਾਂ ਸ਼ੁਰੂਆਤ। ਪਹਿਲਾਂ ਮੈਂ ਦੱਸਣਾ ਚਾਹਣਾ ਵੀ ਰਿਕੁਐਸਟ ਆ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ, ਠੀਕ ਹੈ, ਬੇਨਤੀ ਹੈ। ਤੇ ਹੋਰ ਗੱਲਾਂ ਕੁਛ ਕਰਨੀਆਂ ਸੀ ਸਾਂਝੀਆਂ, ਪਰ ਮੈਂ ਕਹਿੰਦਾ ਯਾਰ ਪਹਿਲਾਂ ਰੋਸਟ ਦੀ ਸ਼ੁਰੂਆਤ ਕਰ ਲਈਏ। ਆਹ ਵੇਖੋ ਸਰਹੱਦੀ ਏਰੀਆ ਸਾਡੇ, ਜ਼ਮੀਨਾਂ ਮੰਨਿਆ ਸਹੀ ਨੇ, ਪਰ ਤੁਹਾਨੂੰ ਵਿਖਾਵਾਂਗੇ ਹਾਲ ਗਦੇ, ਵਲੋਗ ਬਣਾਵਾਂਗੇ। ਭਰਾ ਮੇਰਾ ਵਲੋਗ ਬਣਾਉਂਦਾ, ਕੋਈ ਨਹੀਂ, ਉਹ ਦੱਸੂਗਾ ਤੁਹਾਨੂੰ। ਤੇ ਮੈਂ ਕਹਿੰਦਾ ਚਲੋ ਯਾਰ ਰੋਸਟ ਦੀ ਕਰੀਏ ਸ਼ੁਰੂਆਤ। ਆ ਜਾਓ ਵੀ, ਨੰਬਰ ਲਾਈਏ ਕੁਛ ਕੁਛ ਕੁ ਬਸ਼ਿੰਦਿਆਂ ਦਾ। ਲਈ ਬੱਬੂ ਮਾਨ ਆ, ਇੱਕ ਬੱਬੂ ਮਾਨ ਲਈ ਆ ਗਈ।
ਤੇ ਲੈ ਵੀ ਹੋਰ ਮਿੱਤਰੋ, ਕਿੱਦਾਂ?
ਲਾਡੀ ਓਏ।
ਉਮੀਦ ਕਰਦੇ ਵਧੀਆ। ਤੇ ਜੇ ਤੁਸੀਂ ਆਪਣੇ ਵਲੌਗ ਚੈੱਕ ਕਰਨਾ ਚਾਹੁੰਦੇ ਹੋ ਤੇ ਲਿੰਕ ਦਿੱਤਾ ਬਾਇਓ ਵਿੱਚ, ਜਾ ਕੇ ਤੁਸੀਂ ਲਿੰਕ ਤੇ ਟੈਪ ਕਰਕੇ ਤੇ ਆਪਣੇ ਵਲੌਗ ਚੈੱਕ ਕਰ ਸਕਦੇ ਹੋ। ਅੱਜ ਦਾ ਵਲੌਗ ਆਪਾਂ ਅਪਲੋਡ ਕਰਤਾ ਹੈਗਾ ਤੇ ਸਾਰੇ ਜਾਣ ਕੇ ਦੇਖਿਓ ਤੇ ਵਲੌਗ ਚੈੱਕ ਕਰ ਲਿਓ ਮਿੱਤਰੋ, ਠੀਕ ਹੈ।
ਬਸ ਲਾਈਕ ਕਰਿਓ, ਸ਼ੇਅਰ ਕਰਿਓ, ਦੇਖਿਓ ਕਿੱਦਾਂ ਦਾ ਲੱਗਿਆ, ਸਪੋਰਟ ਕਰੋ ਆਪ।
ਅੱਛਾ ਵੀ ਵਿਮਲਾ ਦੇਵੀ ਗੁਰਮੀਤ ਕੌਰ ਬੋਲੇ ਨੇ। ਹਾਂ ਜ਼ਰੂਰ, ਤੁਹਾਡੀ ਸਪੋਰਟ, ਤੁਹਾਡਾ ਵਲੋਗ। ਉਹ ਨਕਲੀ ਬੱਬੂ ਮਾਨਾ, ਨਲੀ ਦੇ ਬੱਬੂ ਮਾਨ ਦੀ ਸੁੰਕੀ ਹੋਈ ਨਲੀ ਤੇ ਬੱਬੂ ਮਾਨ ਦੇ ਝਾਂਟ ਤੇ ਬੱਬੂ ਮਾਨ ਦੀ ਚੋਇਆ ਕਿੱਥੋਂ ਦਾ ਪਤਾ ਹੀ ਭੈਣ ਚੋ ਕਰਦਾ ਗੱਲਾਂ। ਤੁਹਾਡਾ ਵਲੋਗ ਕਿੰਨੇ ਵੇਖਣਾ? ਗੰਦ ਪਾ ਰੱਖਿਆ ਤੁਸੀਂ। ਇਹਨਾਂ ਦਾ ਗੰਦ ਇੱਕ ਹੋਰ ਵਿਖਾ ਲਵਾਂ ਤੁਹਾਨੂੰ, ਦੋ ਤਿੰਨ ਗੰਦ ਵਿਖਾ ਲਵਾਂ ਇੱਕ ਵਾਰੀ। ਨਾਲ ਨਾਲ ਰੋਸਟ, ਨਾਲ ਨਾਲ ਸਮਾਜਿਕ ਮੁੱਦੇ। ਫਿਰ ਅੱਜ ਰੋਸਟ ਵੀਡੀਓ, ਸਮਾਜਿਕ ਮੁੱਦੇ ਸਵੇਰੇ। ਇਹ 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 ਆਹ ਵੇਖੋ, ਕਹਿੰਦੇ ਸਾਡੇ ਫੈਨ ਆਏ ਨੇ ਮਿਲਣ।
ਸਾਡੀ ਥਾਂ ਤੇ ਹੋਰਾਂ ਤੋਂ ਪਵਾ ਲੈ ਗਲ ਹਾਰ ਦਾ, ਲੈ ਜਾ ਸੋਹਣਿਆ ਵੇ ਟੁੱਟੇ ਦਿਲ ਤੋਂ ਮੁਬਾਰਕਾਂ, ਲੈ ਜਾ ਸੋਹਣਿਆ ਵੇ ਟੁੱਟੇ ਦਿਲ ਤੋਂ ਮੁਬਾਰਕਾਂ।
ਫੈਨ ਤੁਹਾਡੇ ਜਾਲੀ ਹੀ ਲੱਗਦੇ ਪਏ ਨੇ। ਫੈਨ ਹੁੰਦੇ ਨੇ ਵੀ ਜਿਹੜੇ ਮਿਲਣ ਆਉਣ, ਜਿਵੇਂ ਹੁਣ ਕੁਆਟਰਾਂ ਵਾਲੇ ਨੂੰ ਆਣਗੇ ਮਿਲਣਗੇ, ਉਹ ਛੇ ਕੁ ਮਹੀਨੇ ਬਾਅਦ ਮਿਲਣ ਆਣ ਕਰਨਗੇ, ਉਹਨੂੰ ਕਹਿੰਦੇ ਨੇ ਫੈਨ। ਇਹ ਫੈਨ ਨੇ, ਇਹ ਤਾਂ ਭੈਣ ਚੋਦ ਉਹ ਜਿਹੜੇ ਫੈਨ ਜਿਹੜੇ ਪੁਰਾਣੇ ਟਾਈਮ 'ਚ ਨਹੀਂ ਆਉਂਦੇ ਹੁੰਦੇ ਸੀ, ਉੱਤੇ ਜਿਹੜੇ ਵੱਡਾ ਹਰ ਮੋਟਾ ਹਰ ਲੱਗਾ ਹੁੰਦਾ ਸੀ, ਉਹ ਕੀ ਕਹਿੰਦੇ ਨੇ, ਆਂਹਦੇ ਨੇ ਅਹ ਪੱਖੇ ਪੱਖੇ ਉੱਤੇ ਲੱਗਾ ਹੁੰਦਾ ਸੀ ਅਹ ਚਰੀ ਗੁੱਲਾ ਜਾਂ ਉਵੇਂ ਤੇਰਾ ਫੈਨ ਤੇਰੇ ਲੱਗਦੇ ਪਏ ਨੇ ਚਰੀ ਗੁੱਲੇ ਵਰਗੇ। ਭੈਣ ਚੋ ਸ਼ਕਲਾਂ ਵੇਖੀਆਂ ਇਹਨਾਂ ਦੀ ਫੈਨਾਂ ਦੀਆਂ? ਭੈਣ ਚੋ ਇੱਕ ਦੀ ਬਾਂਹ ਟੁੱਟੀ ਪਈ ਏ, ਫੈਨ ਏ। ਇੱਕ ਤੇਰੇ ਰਾਹ ਮੋਟਰਸਾਈਕਲ ਇਹਨਾਂ ਦਾ ਐਕਸੀਡੈਂਟ ਤੇ ਪਾਣੀ ਪੂਣੀ ਪੀਣ ਇਹਨਾਂ ਨੇ ਘਰੇ ਆ ਗਏ ਨੇ ਤੇ ਇਹਨਾਂ ਲਏ ਤਾਂ ਸਾਡੇ ਫੈਨ। ਤੁਹਾਡੇ ਫੈਨ ਤੁਹਾਨੂੰ ਪ੍ਰਮੋਸ਼ਨ ਕੋਈ ਦਿੰਦਾ ਨਹੀਂ। ਭੈਣ ਚੋਦਾ ਆ ਗਏ ਤੁਹਾਡੇ ਫੈਨ ਵੱਡੀ ਤੇ। ਹਾਂਜੀ ਗੁਰਮੀਤ ਕੌਰ ਜੀ, ਸਵਾਗਤ ਏ।
ਹੈਲੋ ਜੀ, ਅਜੀ ਅੱਜ ਲਿਆਇਆ ਹੈ ਲਾਡੀ ਆਪਦੀ ਹੀ ਪੈਂਟ ਸ਼ਰਟ ਸਵਾ ਕੇ। ਤੁਹਾਨੂੰ ਦਿਖਾਈ, ਦਿਖਾ ਸਹੀ।
ਲਾਡੀ ਕਪੜਾ ਖਿੱਚੀ ਕੋਈ ਨਹੀਂ ਪੈਂਟ ਸ਼ਰਟ।
ਆ ਵੇਖ ਭਾਈ, ਸਿੱਧੀ ਸਵਾਈ ਹੈ, ਮਤਲਬ ਸਵਾਈ ਬੜੀ ਹੋ ਗਈ, ਅੱਠ ਸੌ ਰੁਪਈਆ ਬੈਲ ਬੋਟ ਸਵਾਈ ਹੈ।
ਅੱਠ ਸੌ ਸਵਾਈ ਬੈਲ ਬੋਟ।
ਹਨਾ ਲਾਡੀ?
ਭੈਣ।
ਚੋਦ ਬੈਲ ਬੋਟ, ਮਤਲਬ ਬੈਲ ਘੰਟਾ ਤੇ ਬੋਟ, ਇਹ ਨਵਾਂ ਰਿਵਾਜ ਆਇਆ, ਬੈਲ ਘੰਟਾ ਤੇ ਬੋਟ ਮਤਲਬ ਬੇੜੀ। ਬੋਟ ਬੇੜੀ ਹੁੰਦੀ ਨਾ ਕਿ ਕੁਛ ਹੋਰ ਹੁੰਦਾ? ਬੈਲ ਬੋਟ ਘੰਟਾ ਬੋਟ ਘੰਟਾ ਘੰਟਾ ਬੋਟ ਘੰਟਾ ਮਤਲਬ ਘੰਟਾ, ਭਈਏ ਕਹਿੰਦੇ ਨੇ ਘੰਟੇ ਵੇ ਜੜ, ਠੀਕ ਹੈ। ਘੰਟਾ, ਇਹ ਘੰਟੇ ਵਾਲੀ ਲੈ ਤੇ ਆਈ ਐਨਕ, ਉਹ ਸੌਰੀ ਪੈਂਟ। ਲਾਡੀ ਓਏ, ਤੂੰ ਟੈਂਪੂ ਹੈ? ਨਹੀਂ ਨਹੀਂ, ਸੌਰੀ, ਮਾਫ ਕਰ ਦੇਣਾ। ਹਾਂਜੀ, ਨਹੀਂ ਨਹੀਂ, ਅਸੀਂ ਨਹੀਂ। ਫਿੱਕਾ ਹੋਣਾ ਹੈ।
ਆਓ ਜੀ, ਗੰਨਾ ਖਾਈਏ ਆਪਾਂ, ਦੇਖਦੇ ਆ ਮਿੱਠਾ ਹੈ ਕਿ ਫਿੱਕਾ ਹੈ।
ਵੀ ਮਿੱਠੇ ਤਾਂ ਤੂੰ ਬੜੇ ਖਾਦੇ ਹੋਣੇ, ਫਿੱਕਾ ਹੀ ਹੋਣਾ ਇਹ ਵੀ।
ਅਜੇ ਤਾਂ ਵੈਸੇ ਫਿੱਕੇ ਹੀ ਹੋਣੇ, ਮਿੱਠੇ ਹੈ ਨਹੀਂ।
ਠੀਕ ਹੈ, ਕਹਿ ਤੈਨੂੰ।
ਬਾਕੀ ਲੋਕੀ ਜਲਣਗੇ ਵੀ ਘਰੇ ਵਿਹਲੇ ਬੈਠੇ ਗੰਨੇ ਖਾਈ ਜਾਂਦੇ ਆ ਤੇ ਜਲਸ ਫੀਲ ਕਰੀ ਜਾਂਦੇ ਆ।
ਪਿੰਡ ਵਾਲੇ ਖਾਸ ਕਰਕੇ।
ਠੀਕ ਹੈ, ਪਿੰਡ ਵਾਲੇ, ਬਾਕੀ ਹੋਰ ਕੋਈ ਵੀ ਨਹੀਂ। ਪਿੰਡ ਵਾਲੇ ਨਾ ਮੈਨੂੰ ਲਾਈਕ ਕਰਨ ਨਾ ਫੋਲੋ ਕਰਨ, ਕੋਈ ਟੈਨਸ਼ਨ ਨਹੀਂ, ਠੀਕ ਹੈ।
ਪੈਕ ਹੋਊ ਤੈਨੂੰ।
ਜਿਹੜਾ ਸਜਾਈ ਕਰਨਾ।
ਮੈਂ ਤਾਂ ਇੱਦਾਂ ਹੀ ਬੈਠ ਕੇ ਗੰਨੇ ਖਾਣੇ ਨਾ, ਇੱਦਾਂ ਹੀ ਨਜ਼ਾਰੇ ਲੈਣੇ ਹੈਗੇ ਆ। ਜਿਨ੍ਹਾਂ ਨੇ ਸੜਨਾ ਸੜਦੇ ਰਹਿਣਾ, ਮੇਰੇ ਕੋਈ ਟੈਨਸ਼ਨ ਹੈ ਨਹੀਂ, ਨਾ ਆਪਾਂ ਟੈਨਸ਼ਨ ਲੈਣੀ ਹੈ।
ਅਸੀਂ ਕਹਿੰਦੇ ਆ ਤੂੰ ਗੰਨੇ ਤੇ ਚੁਪਾਮਰ ਆਸਨ ਕਰ, ਗੰਨਾ ਚੂਪ, ਗੰਨਾ ਚੰਗੀ ਤਰ੍ਹਾਂ ਚਿੱਥ ਚਿੱਥ, ਭਾਵੇਂ ਗੁਰਮੀਤ ਕੌਰ ਤੂੰ ਜੋ ਮਰਜ਼ੀ ਕਰ, ਠੀਕ ਹੈ। ਸਾਨੂੰ ਪਿੰਡ ਵਾਲਿਆਂ ਨੂੰ ਕੀ ਲੈਣਾ, ਅਸੀਂ ਕੀ ਲੈਣਾ ਤੇਰੇ ਗੰਨੇ ਤੋਂ, ਠੀਕ ਹੈ। ਜਿਹਨੇ ਲੈਣਾ ਉਹਨੇ ਤੂੰ ਲੈਣਾ, ਤੂੰ ਗੰਨੇ ਚੁਪਾਮਰ ਆਸਨ ਕਰ, ਗੰਨੇ ਦਾ ਚੂਪਾ ਮਾਰ ਆਸਨ। ਚੰਗਾ, ਹੁਣ ਸ਼ੁਰੂਆਤ ਹੋ ਗਈ, ਏਰੀਆ ਬਦਲ ਗਿਆ। ਹੁਣ ਵਿਊ ਲੈਣ ਪਿੱਛੇ ਵੇਖੋ ਕੁੜੀਆਂ ਕੀ ਕੀ ਕਰ ਰਹੀਆਂ ਨੇ। ਐਨੇ ਕੁੜੀ ਨੇ ਡਿਜ਼ਾਈਨਰ ਲਹਿੰਗਾ ਸਵਾਇਆ ਏ ਤੇ ਕੱਪੜਾ ਵੀ ਖਾਇਆ ਏ।
ਨਵਿਆਂ ਡਿਜ਼ਾਈਨਾਂ ਦੇ ਵਿੱਚ ਸੂਟ ਬਣਵਾਏ,
ਐਨੀ ਇੱਕ ਮਿੰਟ ਦੁਬਾਰਾ।
ਨਵਿਆਂ ਡਿਜ਼ਾਈਨਾਂ ਦੇ ਵਿੱਚ ਸੂਟ ਬਣਵਾਏ।
ਭੈਣ ਚੋਦ ਜਾ ਯਾਰ, ਡਿਜ਼ਾਈਨ ਪੂਰਾ ਵੇਖੇ ਕੋਈ ਨਹੀਂ ਭੈਣ ਚੋ ਸੂਟ ਮੈਂ ਤਾਂ ਯਾਰ ਜਾ ਯਾਰ।
हे प्रभु, हे प्रभु, हे हरि राम कृष्ण जगन्नाथ प्रेमानंद, ये क्या हुआ?
ਹੋਏ ਪ੍ਰਭੂ ਦਾ ਨਾਮ ਲਓ। ਓਏ ਰੱਬਾ,
गलाव में पानी आ गया, गमछा भी खुल गया मेरा गलती, ये देखिए।
ਮਗਰ ਬਿਠਾਇਆ ਉਹਨੂੰ ਇੱਕ ਤਾਂ ਐਂ, ਫਿਰ ਕਹਿੰਦੇ ਨੇ ਮਿੰਟੂ ਗਾਲਾਂ ਕੱਢਦਾ ਵੀ ਐਂਗਲ ਐਂਗਲ ਚੋਰ ਜਿਹਨੂੰ ਕਹਿੰਦੇ ਨੇ, ਐਂਗਲ ਖਾ ਗਈ ਹੋਣੀ ਸਾਰਾ ਕੁਛ, ਜਿਹੜੀ ਮਗਰ ਐਂਗਲ ਲੱਗੀ ਹੁੰਦੀ ਉਹ ਖਾ ਗਈ ਹੋਣੀ, ਉੱਤੋਂ ਐਂਗਲ ਤੇ ਬਿਠਾਈ ਫਿਰਦੇ। ਜਦੋਂ ਹੋਇਆ ਆਇਆ ਹੁਣ ਫਿਰ ਤੁਹਾਨੂੰ ਪਤਾ ਨਹੀਂ ਕੀ ਹੋਇਆ ਹੋਣਾ। ਇਹ ਦੀਨ ਦੀ ਬੱਗਣ, ਫਿਰ ਕਹਿੰਦੇ ਨੇ ਮਿੰਟੂ ਗਾਲਾਂ ਕੱਢਦਾ, ਜਾਣ ਤੇ ਵੀਡੀਓ ਹੈ ਜੀ ਆਪਾਂ ਨੂੰ ਫੇਮਸ ਹੋਣ ਵਿੱਚ। ਹਿੰਦੀ ਆਹ ਆਹ ਇੱਕ ਨਾ ਟੈਂਪੂ ਟਰੈਕਸਾਂ ਇਹ ਆਹ ਪੁੱਤਰ ਤੂੰ ਨਾ ਅਜੇ ਨਾ ਪੜਾ ਪੁੜਾ ਕਰ, ਇੱਧਰ ਨਿਆਣਿਆ ਇੱਧਰ ਤੂੰ, ਤੇਰਾ ਨਾਂ ਖਰੇ ਕੀ ਏ? ਆ ਬਾਬੇ ਨੂੰ ਤੁਸੀਂ ਵਲਿਆ ਹੋਇਆ, ਇਹਨੂੰ ਕੁਛ ਆਵੇ ਨਾ ਗੱਲ ਨਾ ਬਾਤ, ਵੇਠ ਲਾ ਦਿੰਦੇ ਥਾਂ ਥਾਂ ਤੇ ਆਵੇ।
ਪਾਪਾ, ਇਹਦਾ ਗਲਾ ਬਹੁਤ ਖਰਾਬ ਆ ਯਾਰ ਕੱਲ ਪਰਸੋਂ ਦਾ।
ਹਾਂ। ਗਲਾ ਤੇ ਇਹਦਾ ਠੀਕ ਕਰ ਦਈਏ, ਨੇ ਦੰਦੀ ਵੱਢ ਦੇਣੀ ਆ।
ਇਹ ਭੈਣ ਚੋਦ ਜਿਹੜੇ ਹਾਸੇ ਵਾਲੇ ਲਾ ਕੇ ਨਾ ਸੀਨ ਐ ਪਿੱਛੋਂ ਐਵੇਂ, ਇੱਕ ਤਾਂ ਇੱਕ ਸੀਨ ਚੱਲੇ ਹੋਏ ਨੇ, ਰੁਕ ਜਾ ਤੁਹਾਨੂੰ ਦੱਸਣਾ, ਇਹ ਨਾ ਕੋਈ ਗੱਲ ਗੱਲ ਬਾਤ ਨਹੀਂ, ਪਿੱਛੇ ਹੀ ਕਰਦੇ ਨੇ ਹਾਸੇ ਵਾਲਾ ਸੀਨ। ਭੈਣ ਚੋਦ ਹਾਸਾ ਆਵੇ ਨਾ ਆਵੇ, ਐਵੇਂ ਹੀ ਹਾਸਾ ਲੋਕੀ ਹੱਸਣ ਲੱਗ ਪੈਂਦੇ ਨੇ। ਧਰਮ ਨਾਲ ਐਡੇ ਨਾਮੁਰਾਦ, ਜਿਵੇਂ ਨਾ ਮੰਨ ਕੇ ਚੱਲ ਜਿਵੇਂ ਕੋਈ ਚੀਜ਼ ਚੱਲਦੀ ਵੀ ਕਮੇਡੀ ਜਿਵੇਂ ਕਰਨੀ ਹੈ, तुम पैसे लेके आए, ठीक है यार थे, इस, इसका मैंने ये किया वो किया, मगर कितने रह गए, बचते तो इतने थे।
ਐਂ ਕਰ ਦਿੱਤੀ। ਭੈਣ ਚੋਦ, ਇਹ ਇਹ ਕੀ ਚੀਜ਼ ਹੈ? ਇਹ ਕੀ ਮਸਲਾ ਹੈ? ਦੱਸੋ ਕੀ ਮਸਲਾ ਹੈ? ਹੈਂ ਭੈਣ ਚੋਦ, ਐਵੇਂ ਤੁਸੀਂ ਗੰਦ ਪਾਇਆ, ਐਂ ਕਰਦੇ ਸਾ ਦਿੱਤਾ ਲੋਕਾਂ ਨੂੰ। ਲੋਕੀ ਕੀ ਆ ਤੇਰੀ ਤੇ ਮੈਂ ਹੋਣਾ ਜੀ ਕੂਸੀ, ਸੌਰੀ, ਕੀਸੀ ਕਰਾਣੀ ਹੈ ਨਾ, ਰੁਕ ਜਾ। ਇਹ ਮਸਲੇ ਵਾਲੇ ਬੇਲੀ ਦੀ
मेरे हाथ में ये गिलास है, कोई असला तो नहीं। मेरे हाथ में ये गिलास है, कोई असला तो नहीं। इस गिलास को तोड़ दूं, आप लोगों को कोई मसला तो नहीं।
ਇਹ ਨਹੀਂ, ਟੈਂਪੂ ਟਰੈਕਸ ਡੋਟ ਕਾਮ ਤੂੰ ਭਾਵੇਂ ਇਹ ਗਲਾਸ ਨੂੰ ਨਾ ਤੋੜ ਕੇ, ਠੀਕ ਹੈ, ਇਹਦੇ ਜਿਹੜੇ ਗਲਾਸ ਟੁੱਟੇਗਾ ਨਾ, ਪਲੇਟ ਟੁੱਟੇਗੀ, ਇਹਦੇ ਜਿਹੜਾ ਕੱਚ ਹੋਵੇ ਨਾ, ਉਹ ਭਾਵੇਂ ਪਿੱਛੋਂ ਸਾਰਾ ਤੈਨੂੰ ਅੱਗੇ ਦੱਸੀ ਨਾ, ਯੁਵਰਾਜ ਵਾਲਾ ਜਿਹੜੇ ਛੇ ਛੱਕੇ ਮਾਰੇ ਸੀ ਨਾ, ਤੁਹਾਡੇ ਵੱਲ ਅਫਰੀਦੀ ਗਏ ਤੂੰ ਪਾਕਿਸਤਾਨ ਦਾ, ਮੈਨੂੰ ਪਤਾ ਹੈ। ਅਫਰੀਦੀ ਨੇ ਜਿਹਨਾਂ ਨੇ ਛੇ ਛੱਕੇ ਮਾਰੇ ਸੀ ਨਾ, ਇਹ ਕੱਚ ਤੇਰੀ ਪਿਛਵਾੜੇ 'ਚ ਘਸਾ ਕੇ ਨਾ ਅਫਰੀਦੀ ਨੂੰ ਬੁਲਾਇਆ ਹੋਵੇ, ਬੁਲਾਇਆ ਦੀ ਲੋੜ ਹੀ ਨਹੀਂ, ਉਹਦੇ ਛੇ ਛੱਕੇ ਜਿਹਨੇ ਮਾਰੇ, ਜਦੋਂ ਮਾਰੇ ਨਾ ਅਫਰੀਦੀ ਨੇ ਬ੍ਰੈਟਲੀ ਨੂੰ, ਉਹ ਦੱਸਿਆ ਹੋਵੇ ਨਾ, ਤੇ ਤੇਰੀ ਜਿਹੜੀ ਐ ਇਹ ਤੇਰੀ ਐਂ ਹੋ ਜਾਣੀ ਜਿਵੇਂ ਇਹ ਤੇਰੀ, ਫਿਰ ਤੂੰ ਆਰਾਮ ਨਾਲ ਤੁਰਿਆ ਕਰੇਂਦਾ। ਟੈਂਪੂ ਟਰੈਕਸ ਭੈਣ ਚੋਦ। ਸਰਦਾਰ ਜੀ, ਪਲੀਜ਼ ਰਿਕੁਐਸਟ ਹੈ, ਸ਼ਰਮ ਕਰੋ।
ਨੀ ਕੋਕਾ ਦੇ ਕੇ ਦਿਲ ਮੰਗਦਾ, ਦਿਲ ਮੰਗਦਾ।
ਮਰ ਜਾਣਾ ਬੜਾ ਹੀ ਸ਼ੈਤਾਨ।
ਹਾਏ ਰੱਬਾ, ਜ਼ਮਾਨਾ ਕਿੰਜ ਆ ਗਿਆ ਹੈ। ਸਰਦਾਰ ਜੀ ਤੁਸੀਂ, ਪਹਿਲੀ ਗੱਲ ਹੈ, ਮੈਂ ਕਿਸੇ ਸਰਦਾਰ ਨੂੰ ਗ- ਗਲਤ ਨਹੀਂ ਕਹਿ ਰਿਹਾ, ਇਹ ਗਲਤੀ ਇਹਦੀ ਹੈ। ਤੂੰ ਕੰਜਰਾ ਬੁੱਢਾ ਬਲੱਠਾ ਪੋਤਰਿਆਂ ਦੋਤਰਿਆਂ ਵਾਲਾ ਬੰਦਾ ਵੀ ਜੱਫੀ ਤੁੰਨੀ ਫਿਰਨਾ ਹੈ, ਤੇ ਨਾ ਤੇਰਾ ਘੜੀ ਤੇਰੇ ਤੇ ਸਾਢੇ ਛੇ ਵੱਜੇ ਹੋਏ ਨੇ। ਸਾਢੇ ਛੇ ਮਤਲਬ ਸਿਕਸ ਸਿਕਸ ਸਮਝਦੇ ਨਾ, ਛੇ ਵੀ ਸੂਈ ਥੱਲੇ ਹੁੰਦੀਆਂ ਨੇ ਦੋਵੇਂ, ਤੇ ਸਾਢੇ ਛੇ ਵੱਜੇ ਹੋਏ ਨੇ ਵੀ ਤੇਰਾ ਇੱਥੇ ਕੰਮ ਕੀ ਪੁੱਤਰ ਬਾਈ? ਤੇ ਤੂੰ ਕਲੰਕ ਹੈ ਸਰਦਾਰੀ ਤੇ ਕੂਸੂ ਕੂਸੂ, ਤੇਰੇ ਵਰਗੇ ਕੂਸੂ ਜਿਹੜੇ ਹੈਗੇ ਨੇ ਨਾ, ਜਿਹੜੇ ਬਾਹਰ ਜਾ ਕੇ ਅੰਗਰੇਜ਼ਨੀਆਂ ਦੇ ਜਿਹੜੇ ਨਾਲ ਲੱਗਦੇ ਨੇ ਚੁੱਥੜੇ ਚੁੱਥੜੇ ਬੰਦੇ। ਤੈਨੂੰ ਇਹ ਜੁੱਤੀ ਚਾਹੀਦੀ ਦੂਜੀ, ਇੱਕ ਐਡੀਡਾਸ ਦੀ ਹੁੰਦੀ ਏ, ਇੱਕ ਹੁੰਦੀ ਸਕੈਚਰ ਦੀ, ਚੱਲ ਬ੍ਰਾਂਡ ਦੀ ਨਹੀਂ ਮੈਂ ਗੱਲ ਕਰਦਾ, ਤੈਨੂੰ ਚਾਹੀਦੀ ਜਿਹੜੀ ਇੱਥੇ ਨਹੀਂ ਮਿਲਦੀ, ਜਿਹੜੀ ਪਿੰਡਾਂ 'ਚ ਵੇਚਣ ਆਉਂਦੇ ਨੇ, ਜਿਹੜੀ ਸੌ ਦੋ ਸੌ ਰੁਪਏ ਸੇਲ ਵਾਲੀ, ਜਿਹਨਾਂ ਸਾਨੂੰ ਪਲਾਸਟਿਕ ਜਾਂ ਪੱਕਾ ਹੁੰਦਾ ਹੈ, ਠੀਕ ਹੈ, ਤੇ ਹੋਰ ਜਿਸ ਤਰ੍ਹਾਂ ਹੁੰਦੀ ਹੈ, ਜਦੋਂ ਜੋ ਪਾ ਲਈ ਹੈ ਨਾ ਦੋ ਕੁ ਦਿਨ ਤੇ ਬੜਕ ਜਾਂਦੀ, ਸਮੈਲ ਨਹੀਂ ਆਉਂਦੀ, ਜਿਹੜਾ ਲਾਵੇ ਨਾ ਸਾਰਾ ਕਮਰਾ ਬੜਕ ਜਾਂਦਾ। ਤੈਨੂੰ ਤੇਰੀ ਉਹ ਜੁੱਤੀਆਂ ਨਾਲ ਤੇਰਾ ਚੁੱਥਾ ਕੁੱਟਣ ਵਾਲਾ ਹੈ, ਚੁੱਥਾ ਨਹੀਂ ਸੋਰੀ ਬੁੰਡ ਤੇਰੀ। ਗਿਆਨੀ, ਮੈਂ ਗਿਆਨੀ ਸ਼ਬਦ ਤਾਂ ਵੀ ਵਰਤ ਰਿਹਾ, ਇਹ ਗਲਤ ਗਲਤ ਬੰਦਾ ਹੈ, ਠੀਕ ਹੈ ਨਾ, ਮੈਂ ਡੀਫੇਮ ਨਹੀਂ ਕਰ ਰਿਹਾ। ਭੈਣ ਚੋ ਲਈ ਖੜੇ ਨੇ ਆ ਕੇ, ਆ ਫਿਰ ਮੂੰਹ ਮਸਲੇ ਵਾਲਾ ਆ ਗਿਆ। ਤੇਰਾ ਤਾਂ ਮਸਲਾ ਮੈਂ ਜਾਂ ਕੱਢਾਂਗਾ ਨਾ, ਤੂੰ ਯਾਦ ਰੱਖੇਂਗਾ। ਆਹ ਵੀਡੀਓ ਵੇਖੋ, ਸਾਡਾ ਏਰੀਆ।
ਹੈਲੋ।
ਹਾਂ।
ਹਾਂ ਮੰਮੀ, ਫੋਨ ਕਰਦੇ ਪਏ ਨੇ ਮੇਰੇ ਫੋਨ ਤੇ।
ਨਾ ਤੇਰੀ ਮਾਂ ਦਾ ਭੋਸੜਾ ਕਰਦਾ ਭੋਸੜੀ ਅਮਣ ਦੇ ਆ।
ਅੱਛਾ ਅੱਛਾ,
ਕੀ ਹੋ ਗਿਆ?
ਕੀ ਹੋ ਗਿਆ? ਸੋਨੂ ਰੀ ਫੋਨ ਕੀਤਾ ਪਕੜੀ ਚਾ ਪੀਚ ਪਾਨ ਕੀ।
ਕਹਾਣੀ।
ਮਾਂ ਤੇ ਲੋੜੇ ਆਕੇ।
ਉਹ ਫੋਨ ਤੇ ਫੋਨ ਕੀਤੀ ਖੜਾ, ਮੂਡ ਖਰਾਬ ਕਰ ਦੇਣਗੇ।
ਹਾਂ।
ਇਹ ਪੁੱਲ ਏ,
ਮੈਂ ਕਿਹਾ ਮੈਂ ਚਪਾਨ ਕੀ ਕੋਈ ਥਾਣੇ ਕੰਮ ਕੁਮ ਕਰਦੇ ਪਏ।
ਹੁਣ ਇਹਨਾਂ ਨੇ ਵੀਡੀਓ ਪਾ ਦਿੱਤੀ ਇੰਸਟਾਗ੍ਰਾਮ ਤੇ ਫੇਮਸ ਹੋਣ ਪਿੱਛੇ।
ਮਾਂ ਦੀ ਭੋਸੜੀ ਆਵੇ ਸਾਡੀ ਤਾਂ ਮੇਰੀ ਤਾਂ ਜਾਨ ਕੱਢ ਸੱਟੀ ਏ, ਮੈਂ ਤਾਂ ਗੁਰਦੁਆਰੇ ਹੀ ਸਫਰ ਕੋ ਨਹੀਂ ਗਈਆਂ।
ਇਹ ਹੁਣ ਮੈਂ ਇਹਨੂੰ ਗਾਲ ਪਾਊਂਗਾ ਪਰ ਯਾਰ ਭੈਣ ਦੀ ਗੱਲ, ਤੂੰ ਤੇਰੀ ਪਿਛਵਾੜੇ ਚ ਲੁੱਲ ਲੈਣਿਆ ਵੀ ਤੂੰ ਆਹ ਦੀ ਮਾਂ ਦਾ ਭੋਸੜਾ ਜਿਹੜੀ ਕਵਾ- ਪਾਈ ਵੀਡੀਓ ਅਤੇ ਗਾਲਾਂ ਮਾਈਕ ਲਾ ਤੇ ਰਿਕਾਰਡਿੰਗ ਕਰਕੇ ਠੋਕੀ ਬੈਠਾ ਭੈਣ ਚੁੱਦਾ, ਤੈਨੂੰ ਸ਼ਰਮ ਨਹੀਂ ਆਈ?
ਆਂਦਾ ਇਹਦੇ ਨਾਲ ਤੈਨੂੰ ਨਾਲ ਚੂਤੀ ਬਣਾਏ।
ਤੂੰ ਬਰਾਦਰੀ ਨੂੰ ਡੀਫੇਮ ਕਰ ਰਿਹਾ ਭੈਣ ਚੋ। ਐਡਾ ਤਗੜਾ ਆਪਣਾ ਇਤਿਹਾਸ ਹੈ, ਐਡੀ ਤਗੜੀ ਬਰਾਦਰੀ ਆਪਣੀ ਸਾਲਿਆ ਮੇਰਿਆ, ਠੀਕ ਹੈ। ਬਰਾਦਰੀ ਦੇ ਦੁਸ਼ਮਣੋ ਤੁਸੀਂ ਭੈਣ ਚੋਦੋ, ਗੰਦ ਪਾ ਕੇ ਰੱਖਿਆ ਹੋਇਆ ਬਰਾਦਰੀ ਦੇ ਦੁਸ਼ਮਣਾਂ ਨੇ, ਠੀਕ ਹੈ। ਇਹ ਇਹ ਆ ਮੈਨੂੰ ਗੁੱਸਾ ਚੜਦਾ ਯਾਰ ਫੇਰ, ਠੀਕ ਹੈ ਨਾ। ਆਹ ਹੁਣ ਵੇਖ ਲੈ ਫੇਮਸ ਹੋਣ ਪਿੱਛੇ ਇਹ ਇਹ ਕੁੜੀ ਇਹ ਕੁੜੀ ਵੇਖੋ ਵੀ ਇਹ ਹੁਣ ਪਿਛਵਾੜਾ ਵਿਖਾਉਣ ਦੀ ਕੋਸ਼ਿਸ਼ ਕਰਦੀ ਵੀ ਮੈਂ ਫੇਮਸ ਹੋ ਜਾਵਾਂਗੀ ਟਰੈਕ ਸੂਟ ਪਾ ਕੇ, ਬਟ ਪਿਛਵਾੜਾ ਇਹਦਾ ਉਵੇਂ ਦਾ ਨਹੀਂ ਹੈਗਾ। ਇਹ ਵੀ ਉਵੇਂ ਦੀ ਇੰਸਟਾਗ੍ਰਾਮ ਵੇਖ ਕੇ ਰੀਲਾਂ ਬਣ ਜਾਏਗੀ, ਜੇ ਬਣੀ ਨਹੀਂ ਬਣ ਜਾਵੇਗੀ। ਇਹਦਾ ਪਿਛਵਾੜਾ ਵੇਖੋ, ਮੱਝ ਨੇ ਜਦੋਂ ਇਹਦੇ ਪਿਛਵਾੜੇ ਦੇ ਵਿੱਚ ਸਿੰਗ ਕੱਤਿਆ ਨਾ, ਕੱਤਿਆ ਮਤਲਬ ਠੋਕਿਆ, ਤੇ ਇਹਦਾ ਹਾਲ ਵੇਖੋ ਕੀ ਹੋਇਆ।
ਦੀ ਤੂੰ ਫੇਰ ਵੀ ਨੀ ਅੱਖ ਜਿੱਥੇ ਰੱਖਦਾ ਛੱਡੇ ਨਾ ਕੱਖ ਦਾ, ਲੰਡੂਆਂ ਦੀ ਕਿੱਕਲੀ ਪਵਾਈ ਰੱਖਦਾ ਨੀ ਮੁਫਤ ਚ।
ਆ ਆਏ ਕਿੰਨੀ ਕੁ ਵੱਜੀ ਆਏ? ਅੱਛਾ ਪਾੜ ਗਈ ਮਗਰੋਂ, ਸੋਰੀ ਸੋਰੀ ਸੋਰੀ, ਪਾੜ ਗਈ। ਤਾਂ ਤੁਹਾਨੂੰ ਚਾਹੀਦੀ ਆ ਚੀਜ਼ ਏ,
ਟਰਾਇਲ ਚੱਲ ਰਿਹਾ ਬਈ ਇਹ ਮਸ਼ੀਨ ਦਾ, ਪੱਚੀ ਫੁੱਟ ਪੰਜ ਸਕਿੰਟਾਂ 'ਚ ਹੀ ਪੱਟ ਦਿੰਦਾ ਬਈ ਇਹ, ਤੇ ਬਹੁਤ ਹੀ ਮਤਲਬ ਤਕੜਾ ਜੁਗਾੜ ਆ, ਐਡਾ ਜੁਗਾੜ ਆ ਕਹਿ ਦੋ ਵੀ ਗੱਲ ਹੀ ਛੱਡ।
ਹਾਂ ਆਹ ਚੀਜ਼ ਚਾਹੀਦੀ ਇਹਨਾਂ ਨੂੰ, ਠੀਕ ਹੈ। ਪੱਚੀ ਫੁੱਟ ਪੰਜ ਸਕਿੰਟਾਂ ਵਿੱਚ। ਤੇ ਤੁਹਾਨੂੰ ਇੱਕ ਮਿੰਟ ਜਿਹੜੀ ਆ ਵੀਡੀਓ ਕੁੜੀਆਂ ਵਿਖਾਈਆਂ ਨੇ ਤੇ ਦੋ ਚਾਰ ਬੋਂਡੀ ਵਿਖਾਏ ਨੇ, ਇਹਨਾਂ ਨੂੰ ਇਹ ਚਾਹੀਦਾ ਵੀ ਪੰਜ ਸਕਿੰਟਾਂ 'ਚ ਪੱਚੀ ਫੁੱਟ ਮੋਰਾ ਕਰ ਦਿੰਦਾ। ਇਹ ਪੱਚੀ ਫੁੱਟ ਵਾਲੇ ਬੇਲੀ ਨੇ ਯਾਰ ਆਹ ਬਾਬੇ ਨੂੰ ਖਰਾਬ ਕੀਤੀ ਖੜੇ ਨੇ ਨਾ, ਤੁਹਾਡੀ ਗੱਲ ਬਣਦੀ ਹੈ।
ਪਾਪਾ ਕਿੱਦਾਂ? ਹਾਂ ਠੀਕ ਆ ਪੁੱਤਰਾ, ਆਪਣੇ ਸੁਣਾ। ਹਾਂ ਕਿੱਦਾਂ ਵੀਰਾ? ਤੈਨੂੰ ਦਵਾਂ ਖੀਰਾ?
ਭੈਣ ਚੋਦੋ ਗੱਲ ਕਰਦੇ ਪਏ ਜੇ ਕਿ ਵੇਠ ਲਾਂਦੇ ਪਏ ਜੇ? ਭੈਣ ਚੋਦ ਗੱਲ ਤੁਹਾਡੀ ਸਮਝ ਨਹੀਂ ਆਉਂਦੀ ਵੀ ਕੋਈ। ਆਹ ਜਿਹੜੇ ਬੰਦੇ ਨੇ ਵੀਡੀਓ ਬਣਾਈ ਨਾ, ਉਹਦੀ ਮੈਂ ਮੈਂ ਭੋਸੜਾ ਜਾਂ ਕੁੱਟਣਾ ਨਾ, ਵਿਚਾਰੀ ਕੁੜੀ ਨੂੰ ਵੇਖ ਲੈ ਡੀਫੇਮ ਕਰਤਾ, ਉਹਦੀ ਸ਼ਕਲ ਆ ਓਏ ਕੱਸੇ ਮਾਰੀ ਜਾਂਦਾ ਵਿਚਾਰੀ ਦੇ। ਭੈਣ ਚੋਦਾ ਡਰਾਈਵਰ ਐਵੇਂ ਚੜਦੇ ਹੁੰਦੇ ਨੇ, ਕੱਸੇ ਮਾਰੀ ਜਾਂਦਾ। ਕਿੱਥੇ ਕਿੱਥੇ ਵੱਜਿਆ ਕੱਸਾ? ਤੇਰੀ ਭੈਣ ਨੂੰ, ਜੇ ਤੇਰੀ ਭੈਣ ਹੁੰਦੀ ਸਾਲਿਆ, ਮੈਨੂੰ ਇਹ ਦੱਸ, ਜਿੰਨੇ ਵੀਡੀਓ ਬਣਾਈ ਤੇਰੀ ਭੈਣ ਹੁੰਦੀ, ਉਹਨੂੰ ਇਹ ਡਰਾਈਵਰ, ਚੱਲ ਡਰਾਈਵਰ ਬੰਦਾ ਸਹੀ ਸੀ, ਉਹਨੂੰ ਕੱਸਾ ਤੁੰਨ ਦਿੰਦਾ ਤੇ ਵੀਡੀਓ ਵਾਇਰਲ ਹੋਈ ਦੀ, ਫਿਰ ਤੂੰ ਤੇ ਵੀਡੀਓ ਬਣਾ ਦੀ। ਭੈਣ ਚੋਦਾ ਕੁੜੀ ਹੈ ਯਾਰ, ਸਿਆਣੀ ਕੁੜੀ ਦੀ ਵੇਖ ਇੱਜ਼ਤ ਕਿੱਥੇ ਜਾਂਦੀ ਹੈ। ਚੱਲ ਜਿਹੜੀਆਂ ਕੁੜੀਆਂ ਆਪ ਗੰਦ ਪਾਈ ਫਿਰਦੀ ਉਹਨਾਂ ਦੀ ਗੱਲ ਛੱਡੋ, ਇਹ ਕੁੜੀ ਦੀ ਕੀ ਇੱਜ਼ਤ ਜਾਂ- ਉਹ ਰਹਿ ਜਾਣੀ? ਸ਼ਰਮ ਹੀ ਨਹੀਂ ਕੀ ਭੈਣ ਚੋਦੋ ਤੁਹਾਨੂੰ ਸਾਲਿਓ, ਤੁਹਾਨੂੰ ਫਿਰ ਮਾਰ ਕਟਾਈ। ਅੱਜ ਮੈਂ ਆਇਆ ਉਹਦੇ ਏਰੀਏ 'ਚ, ਮੈਂ ਕਹਿੰਦਾ ਬਾਰਡਰ ਏਰੀਆ, ਥੋੜਾ ਜਿਹਾ ਕੈਮਰਾ ਇੱਧਰ ਘੁਮਾ ਲਈਏ, ਇੱਕ ਮਿੰਟ ਰੁਕ ਜਾਓ। ਇਹ ਮੈਂ ਕਹਿੰਦਾ ਚਲ ਸਾਰੇ ਖੇਤ ਖੂਤ ਵਿਖਾ ਲਈਏ। ਇਹ ਭੈਣ ਚੋਦ ਤੇਰੀ ਭੈਣ ਹੁੰਦੀ ਨਾ, ਤੈਨੂੰ ਫਿਰ ਪਤਾ ਲੱਗਿਆ ਇਹ ਚੀਜ਼ਾਂ ਕੀ ਹੁੰਦੀਆਂ ਨੇ ਹੁੰਦੀਆਂ ਨੇ, ਠੀਕ ਹੈ ਨਾ। ਇੱਕ ਮਿੰਟ, ਹੁਣ ਇਹਨਾਂ ਨੂੰ ਪਤਾ ਕੀ ਚਾਹੀਦਾ? ਤੁਹਾਨੂੰ ਸਿੱਧੀ ਮੈਂ ਗੱਲ ਦੱਸਾਂ, ਅੱਗੇ ਤੁਹਾਨੂੰ ਇੱਕ ਚੀਜ਼ ਵਿਖਾਈ ਹੈ, ਇਹਨਾਂ ਨੂੰ ਚਾਹੀਦਾ ਹੈ ਵੀ ਇੱਕ ਇਹ ਦੱਸਣਾ, ਇੱਕ ਮਿੰਟ, ਕਿਹੜੇ ਕਿਹੜੇ ਬੰਦੇ ਨੂੰ ਕੀ ਚਾਹੀਦਾ।
ਟਰਾਇਲ ਚੱਲ ਰਿਹਾ ਬਈ ਇਹ ਮਸ਼ੀਨ ਦਾ, ਪੱਚੀ ਫੁੱਟ।
ਇੱਕ ਆਹ ਬੰਦੇ ਨੂੰ,
मेरे हाथ में ये जूता है, कोई असला तो नहीं। मेरे हाथ में ये जूता है, कोई असला तो नहीं। इस जूते से बैड कमेंट्स करने वालों का मुंह तोड़ दूं, आप लोगों को कोई मसला तो नहीं।
एक मिनट भी बात, एक मिनट। मेरे हाथ में, अभी मैं तुम्हें थोड़ी देर बाद दिखाता हूँ, मेरे हाथ में एक मोटर लगी हुई है, उसका जो पैप होता है ना, उसको क्या बोलते हैं। अरे बस मच्छी मोटर है, कोई मस असला तो नहीं ना? अगर तुम्हारी गांड में धक्क दिया जाए, कोई मसला तो नहीं ना? नहीं मसला ना? ਪੱਚੀ ਫੁੱਟ ਤੈਨੂੰ ਵੀ ਚਾਹੀਦਾ ਕਾਕਾ, ਪੱਚੀ ਫੁੱਟ ਤੈਨੂੰ ਵੀ ਚਾਹੀਦਾ।
ਪੰਜ ਸਕਿੰਟਾਂ 'ਚ ਹੀ ਪੱਟ ਦਿੰਦਾ ਬਈ ਇਹ।
ਹਾਂ, ਤੇ ਹਾਂ, ਤੇ ਹੁਣ ਮੈਂ ਗੱਲ ਕਰਨ ਜਾ ਰਿਹਾ ਇੱਕ ਖਾਸ ਮੁੱਦੇ ਦੀ।
ਤੇ ਬਹੁਤ ਹੀ ਮਤਲਬ ਤਕੜਾ ਜੁਗਾੜ ਆ ਐਡਾ।
ਚਲੋ ਇੱਕ ਵਾਰੀ ਵੀਡੀਓ ਵੇਖ ਲਓ, ਆਹ ਵੀਡੀਓ ਵੇਖੋ ਹੁਣ। ਆਏ ਪੀੜ ਹੋ ਗਈ, ਮੇਰੇ ਨਹੀਂ ਹੁੰਦੀ। ਸਹੀ ਗੱਲ ਹੈ, ਉੱਥੇ ਵੀ ਛਾਲ ਮਾਰੀ ਉਹ ਧੀ, ਉਹ ਉਹ ਭੈਣ ਚੋਦ ਨੇ, ਕੁੱਤੇ ਦੱਲੇ ਨੇ ਤੇਰੀ ਮਤਲਬ ਪਿਛਵਾੜੇ ਥੱਲੇ ਰੱਖਤਾ ਉਹ ਜੋ ਵੀ ਰੱਖਿਆ ਅਸਲੀ ਨਕਲੀ ਮੈਨੂੰ ਨਹੀਂ ਪਤਾ, ਤੇ ਵੀਡੀਓ ਪਾਉਸ ਕਰਤੀ ਵੀ ਅਗਾਂਹ ਨਹੀਂ ਵਿਖਾਈ ਵੀ ਖੁੱਭਿਆ ਕਿ ਨਹੀਂ ਖੁੱਭਿਆ। ਜੇ ਖੁੱਭਿਆ ਹੋਇਆ ਤਾਂ ਫਿਰ ਤਾਂ ਮੈਨੂੰ ਲੱਗਦਾ ਵੀ ਇਹ ਉੱਥੋਂ ਦੇ ਸਰਕਾਰੀ ਹਸਪੀਟਲ ਕੀ ਪਤਾ ਕਿਵੇਂ ਹੁੰਦੇ ਨੇ, ਬਾਹਰ ਦੀ ਫੋਟੋ ਏ, ਇੱਥੋਂ ਦੇ ਸਰਕਾਰੀ ਹਸਪੀਟਲਾਂ 'ਚ ਤਾਂ ਰੱਤੜ ਵਗੇ ਪਾਉਣੇ, ਰੱਤੜ ਜਿਹਨੂੰ ਕਹਿੰਦੇ ਨੇ ਰੱਤੜ ਰੱਤੜ, ਠੀਕ ਹੈ। ਤੇ ਇਹਦਾ ਚੁੱਥੇ ਦਾ ਸਪਾਇਆ ਹੋ ਚੁੱਕਿਆ ਹੋਣਾ ਸੀ ਇੱਥੇ, ਠੀਕ ਹੈ। ਇੱਕ ਮਿੰਟ ਯਾਰ, ਮਾਈਕ ਸੈੱਟ ਕਰ ਲਾਂ, ਠੀਕ ਹੈ। ਤੇ ਬਾਕੀ ਯਾਰ ਤੁਹਾਡੇ ਏਰੀਏ 'ਚ ਕੀ ਕਹਿੰਦੇ ਨੇ ਮੈਨੂੰ ਇਹ ਦੱਸੋ। ਰੱਤੜ ਮਤਲਬ ਰੱਤ, ਰੱਤ ਮਤਲਬ ਲਹੂ, ਲਹੂ ਮਤਲਬ ਖੂਨ, ਠੀਕ ਹੈ। ਤੁਹਾਨੂੰ ਕਹਿੰਦੇ ਨਾ ਪੰਜਾਬੀ ਲਹਿਜਾ ਕਿੱਡਾ ਸਟਰੋਂਗ ਹੈ। I am very dangerous not person, I am very hard man. ਮੈਨੂੰ ਤਾਂ ਯਾਰ ਆਂਦੀ ਆਂਦੀ ਆਹ ਇੱਕ ਬੰਦਾ ਹੋਰ ਆ ਗਿਆ ਫਿਰ, ਆ ਇਹਨੂੰ ਇਹਨੂੰ ਕੀ ਚਾਹੀਦਾ?
मेरे हाथ में ये जापानी फल है, कोई असला तो नहीं। मेरे हाथ में ये जापानी फल है, कोई असला तो नहीं। आप लोगों को खिला दूं, कोई मसला तो नहीं।
ਕਾਕਾ, ਅਸੀਂ ਤੇਰਾ ਜਾਪਾਨੀ ਫਲ ਨਹੀਂ ਖਾਣਾ, ਸਾਨੂੰ ਤੇਰੇ ਜਾਪਾਨੀ ਫਲ ਖਾਣ ਦੀ ਲੋੜ ਨਹੀਂ। ਅਸੀਂ ਕਹਿੰਦੇ ਆ ਵੀ ਤੂੰ ਜਿਹੜਾ ਇਹ ਹੁੰਦਾ ਨਾ ਜਿਹੜੇ ਜੂਸ 'ਚ ਪਾਉਂਦੇ ਅਨਾਨਾਸ, ਤੈਨੂੰ ਜਾਪਾਨੀ ਫਲ ਖਾਣਾ ਤੂੰ, ਸਾਨੂੰ ਕੋਈ ਮਸਲਾ ਨਹੀਂ, ਪਰ ਅਨਾਨਾਸ ਬੁੰਡ 'ਚ ਲੈ, ਉਹਦਾ ਸਾਨੂੰ ਸਵਾਦ ਆਵੇ ਇਹਦਾ, ਉਹਦਾ ਮਸਲਾ ਆਵੇ ਇਹਦਾ। ਹਾਂ, ਅਨਾਨਾਸ ਨਾ ਐਂ ਹੁੰਦਾ, ਐਂ ਇੱਕ ਵੱਡਾ ਸਾਰਾ ਲੈ ਲੈ ਕਾਕਾ ਅਨਾਨਾਸ, ਉਹਨੂੰ ਐਂ ਮਗਰ ਨਾ ਇਹਨੂੰ ਕੋਈ ਬਿਠਾਓ ਯਾਰ। ਪਾਕਿਸਤਾਨ ਵਾਲੇ ਮੇਰੇ ਭਰਾਓ ਪੰਜਾਬੀ, ਇਹਨੂੰ ਇਹ ਪੰਜਾਬੀ ਹੈ ਯਾਰ, ਪਤਾ ਲੱਗਦਾ ਪਿਆ ਮਗਰ ਫਸਲਾਂ ਵੇਖ ਕੇ। ਇਹਨੂੰ ਨਾ ਇਹਦੇ ਦੋ ਜਣੇ, ਇੱਕ ਫੜੋ ਲੱਤਾਂ, ਦੂਜੀਆਂ ਦੂਜਾ ਫੜੇ ਲੱਤਾਂ ਤੇ ਉਹ ਲਿਆਓ। ਇਹਨੂੰ ਫਰੂਟਾਂ ਨਾਲ ਬੜਾ ਪਿਆਰ ਹੈ ਨਾ, ਤੇ ਇਹ ਥੱਲੇ ਉੱਤੇ ਰੱਖ ਕੇ ਨਾ ਐਂ ਐਂ ਘੁਮਾਓ, ਉਹਦਾ ਉੱਤੋਂ ਨਾ ਕੱਟਿਆ ਜੇ, ਇਹਦੇ ਮਸਲੇ ਨਾ ਸਾਰੇ ਹੱਲ ਹੋਏ ਨੇ। ਬਾਕੀ ਪੱਚੀ ਫੁੱਟ ਵਾਲਾ ਤਾਂ ਤੁਹਾਨੂੰ ਪਤਾ ਹੀ ਇਲਾਜ ਫਿਰ ਹੈਗਾ ਹੀ ਹੈ, ਪੱਚੀ ਫੁੱਟ ਵਾਲਾ ਇਲਾਜ, ਠੀਕ ਹੈ ਨਾ। ਤੇ ਇੱਕ ਮਿੰਟ, ਇਹ ਪੱਚੀ ਫੁੱਟ ਵਾਲੇ ਇਲਾਜ ਵਾਲੇ ਯਾਰ ਹੁਣ ਕੀ ਯਾਰ ਬੰਦਾ ਕਰੇ।
ਟਰਾਇਲ ਚੱਲ ਰਿਹਾ ਬਈ ਇਹ ਮਸ਼ੀਨ ਦਾ, ਪੱਚੀ ਫੁੱਟ ਪੰਜ ਸਕਿੰਟਾਂ 'ਚ ਹੀ ਪੱਟ ਦਿੰਦਾ ਬਈ ਇਹ। ਤੇ ਬਹੁਤ ਹੀ
ਆਹ ਵੇਖ, ਆਹ ਸਾਡੇ ਏਰੀਏ ਦੇ ਬੇਲੀ।
ਇਹ ਭਾਊ ਸਾਡੇ, ਇਹ ਮਾਝੇ ਵਾਲੇ ਨਹੀਂ, ਸਾਡੇ ਵਾਲਾ ਭਾਊ ਏ। ਇਹਨੇ, ਇਹ ਹੈਗੀ ਜਨਾਨੀ ਅਸਲ 'ਚ। ਇਹਨੇ ਪੁੱਠੀ ਖੜਬਾਜੀ ਮਾਰੀ। ਪਹਿਲਾਂ ਜਨਾਨੀ ਵਾਲਾ ਗਾਣਾ ਲਾਇਆ ਲੱਖ ਅਠਾਈ ਕੁੜੀ ਦਾ, ਪੁੱਠੀ ਖੜਬਾਜੀ ਮਾਰ ਕੇ, ਮਤਲਬ ਕਲਾਬਾਜੀ, ਜਦੋਂ ਸਿੱਧਾ ਹੋਇਆ ਨਾ, ਠੀਕ ਹੈ, ਤੇ ਸਿੱਧੂ ਮੂਸੇ ਵਾਲਾ ਬਣ ਗਿਆ ਏ। ਕੰਜਰਾ, ਲੱਕ ਅਠਾਈ ਕੁੜੀ ਦਾ, ਮਤਲਬ ਤੂੰ ਜਨਾਨੀ ਏ ਤੇ ਸਿੱਧੂ ਮੂਸੇ ਵਾਲਾ ਬਣਾ ਫਿਰਨਾ ਯੱਦੀ ਦਿਆ। ਸਿੱਧੂ ਮੂਸੇ ਵਾਲੇ ਹੁੰਦਾ ਨਾ ਤੇ ਉਹਨੇ ਤੇਰੀ ਮਗਰੋਂ ਕੱਤ ਕੇ ਉਹ ਜਿਹੜੀ ਗਾਣੇ ਚ ਲਈ ਫਿਰਦਾ ਹੁੰਦਾ ਹੈ, ਕਰ ਕਰਾ ਦੇਣੀ ਸੀ। ਤੂੰ ਜਨਾਨੀ ਏ, ਸਿੱਧੂ ਮੂਸੇ ਵਾਲਾ ਦੀ justice for sidhumoosewala। ਕੰਜਰੋ, ਹੁਣ ਮੈਂ ਤੁਹਾਨੂੰ ਇੱਕ ਗੱਲ ਸਲਾਹ, ਇੱਕ ਵਾਰੀ ਵੀਡੀਓ ਵਿਖਾ ਕੇ ਨਾ ਮੈਂ ਤੁਹਾਨੂੰ ਥੋੜੀ ਸਲਾਹ ਦੇ ਲਵਾਂ, ਸਲਾਹ ਬਾਅਦ ਚ। ਆਹ ਵੇਖ ਲਓ ਭੈਣ ਚੋਦੋ ਜਨਾਨਾ, ਭੈਣ ਚੋਦੀ ਜਨਾਨਾ, ਐਡਾ ਵੱਡਾ ਟੈਂਪੂ ਸੂ ਸਾਬਤ ਕਰਨਾ ਚਾਹਣ ਤੂੰ ਵਿਆਹ। ਭੈਣ ਚੋਦਾ, ਮੈਂ ਗਾਲ ਨਹੀਂ ਕੱਢ ਸਕਦਾ। ਜਲੇਬੀਆਂ ਸਿਰ ਤੇ ਟੰਗੀ ਫਿਰਨਾ, ਖਾਣ ਵਾਲੀ ਚੀਜ਼ਾਂ। ਇਹਨੂੰ ਨਾ ਪਿੱਛੇ ਪਛਵਾੜੇ ਚ ਲਾ ਜਲੇਬੀ ਨੂੰ, ਠੀਕ ਹੈ। ਸਿਉਂਕਾਂ ਕੀੜੀਆਂ ਹੁੰਦੀਆਂ ਨੇ, ਸਿਉ- ਕੀੜੀਆਂ ਨਹੀਂ, ਸਿਉਂਕਾਂ ਵੱਢਣ ਦੀਆਂ ਸਿਉਂਕਾਂ। ਜਦੋਂ ਸਿਉਂਕਾਂ ਵੱਢੀਆਂ ਨਾ, ਸਿਉਂਕਾਂ ਮੀਨ ਮਤਲਬ ਮੇਰੇ ਜਿਹੜੇ ਹੋਰ ਭਰਾ ਵੇਖਣ, ਸਿਉਂਕਾਂ ਪਤਾ ਕੀ ਹੁੰਦੀਆਂ ਨੇ? ਛੋਟੇ ਛੋਟੇ ਹੁੰਦੇ ਸੀ ਨਾ ਉਦੋਂ ਨਾ ਮੁੰਡਾ 'ਚ ਸਿਉਂਕਾਂ ਵੱਢਦੀਆਂ ਹੁੰਦੀਆਂ ਨੇ ਸਾਰਿਆਂ ਦੀ ਯਾਰ, ਕੋਈ ਸ਼ੱਕ ਨਹੀਂ, ਗੁੱਸਾ ਨਾ ਕਰੋ ਮੇਰੀ ਗੱਲ ਦਾ, ਮੈਂ ਆਮ ਨੋਰਮਲ ਭਾਸ਼ਾ ਯੂਜ਼ ਕਰ ਰਿਹਾ। ਤੇ ਆਪਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਤੇਲ ਲਾ ਲਓ ਮਗਰ ਘਿਓ ਮੱਖਣ ਲਾ ਲਓ, ਸਿਉਂਕਾਂ ਦੂਰ ਹੋ ਜਾਂਦੀਆਂ, ਸਾਰਿਆਂ ਨੂੰ ਵੱਢਦੇ ਹੁੰਦੇ ਸੀ, ਕੋਈ ਸ਼ੱਕ ਨਹੀਂ। ਤੇ ਇਹਨੂੰ ਨਾ ਜਲੇਬ, ਇਹ ਸਿਉਂਕਾਂ ਵਾਲੀ ਜਨਾਨੀ ਬੰਦਾ ਹੈ, ਟੈਂਪੂ ਏ। ਤੇਰੀ ਨਾ ਮਗਰ ਕੱਤੀਆਂ ਹੋਣ ਨਾ ਜਲੇਬੀਆਂ ਸਾਰੀਆਂ ਤੇ ਸਿਉਂਕਾਂ ਖਾ ਜਾਵਣ ਜਲੇਬੀਆਂ ਸਾਰੀਆਂ, ਤੇ ਤੇਰਾ ਜਿਹੜਾ ਪਛਵਾੜੇ ਹੈਗਾ ਨਾ ਪਿੱਛੋਂ ਜਿੱਥੋਂ ਇਹ ਜਿਹੜੀ ਕੀ ਕਹਿੰਦੇ ਨੇ ਉਹਨੂੰ ਨਿਕਲਦਾ ਬਾਹਰ ਜਿਹੜਾ ਹੱਗਣ ਲੱਗਿਆ, ਉਹਨੂੰ ਵੀ ਖਾ ਜਾਵਣ ਤੇ ਤੇਰਾ ਆਹ ਜਿਹੜਾ ਮੱਛੀ ਕੰਡੇ ਵਾਲਾ ਕੰਮ ਹੈ ਨਾ, ਇਹ ਬੰਦ ਹੋ ਜਾਵੇ। ਮੁਸ਼ਕੇ ਮੁਸ਼ਕੋ ਮੁਸ਼ਕਿਓ, ਭੈਣ ਚੋਦੋ ਛੇਵਾਂ ਕਰਾ ਕੇ ਮੇਕਅਪ ਕਰਕੇ ਤੁਸੀਂ ਸਾਲਿਓ ਗੰਦ ਪਾ ਰੱਖਿਆ ਏ। ਤੁਹਾਨੂੰ ਕੀ, ਮੈਂ ਤੁਹਾਨੂੰ ਕੀ ਦੱਸਾਂ ਭੈਣ ਚੋਦੋ। ਹੁਣ ਮੈਂ ਗੱਲ ਕਰਦਾ ਪਿਆ ਵੀ ਜਿਹੜੇ ਸਾਡੇ ਏਰੀਏ ਦੇ ਹੈਗੇ ਨੇ ਆਹ, ਜਿਵੇਂ ਕਿ ਹੀ ਦੁਬਾਰਾ ਤੋਂ ਵੀਡੀਓ ਵਿਖਾਣਾ, ਠੀਕ ਹੈ। ਇਹ ਇੱਕ ਰਿਪੀਟ ਕਰ ਰਿਹਾ ਮੈਂ, ਇਹ ਆਹ ਆਹ ਵੇਖੋ ਆਹ
ਹੈਲੋ ਜੀ, ਅਜੀ ਅੱਜ ਲਿਆਇਆ ਹੈ ਲਾਡੀ ਆਪਦੀ ਹੀ ਪੈਂਟ ਸ਼ਰਟ ਸਵਾ ਕੇ। ਸਾਨੂੰ ਦਿਖਾਈ, ਦਿਖਾ ਸਹੀ।
ਲਾਡੀ ਦੀ ਪੈਂਟ ਸ਼ਰਟ, ਵਾਹ।
ਆ ਵੇਖ ਭਾਈ, ਸਿੱਧੀ ਸਵਾਈ ਹੈ, ਮਤਲਬ ਸਵਾਈ ਬੜੀ ਹੋ ਗਈ, ਅੱਠ ਸੌ ਰੁਪਿਆ ਬੈਲ ਬੋਟ ਸਵਾਈ ਹੈ, ਹਨਾ ਲਾਡੀ?
ਬੈਲ ਬੋਰਡ ਸਵਾਈ ਏ ਤੇ ਪਾ ਕੇ ਵੇਖ ਲੈ ਕਿਧਰੇ ਮਗਰੂ ਮਸ਼ੀਨ ਦੇ ਵਿੱਚ ਨਾ ਫਸ ਜਾਵੇ। ਬੈਲ ਬੋਰਡ ਪਤਾ ਕੀ ਹੁੰਦਾ? ਥੱਲੋਂ ਹੁੰਦੀ ਖੁੱਲੀ, ਥੱਲ ਉੱਤੋਂ ਹੁੰਦੀ ਸੌੜੀ, ਕਿਧਰੇ ਮਗਰੂ ਫਸ ਨਾ ਜਾਵੇ। ਚਲੋ ਛੱਡੋ ਇਹਨਾਂ ਗੱਲਾਂ ਨੂੰ, ਰੋਸਟ ਦੀ ਕਰਦੇ ਹਾਂ ਖਤਮ ਤੇ ਆਪਾਂ ਗੱਲ ਕਰਦੇ ਹਾਂ ਹੁਣ ਇਹ ਜਨਾਨੀਆਂ।
ਇਹ ਜਨਾਨੀਆਂ, ਚੱਲ ਮੈਂ ਮੰਨਿਆ ਕੋਈ ਗਲਤ ਨਹੀਂ ਖਾਂਦੀਆਂ, ਬਾਕੀ ਯਾਰ ਗੱਲ ਉਹੀ ਹੈ। ਹੁਣ ਕਹਿੰਦੀ ਮੈਨੂੰ ਅੰਨੇ ਦੱਸਿਆ ਨਾ ਆਪੇ, ਮੈਨੂੰ ਮੇਰੇ ਏਰੀਏ 'ਚ ਕੋਈ ਸਪੋਰਟ ਨਹੀਂ ਕਰਦਾ, ਮੇਰੀ ਸਪੋਰਟ ਬਾਹਰੋਂ ਹੈ। ਵੈਰੀ ਗੁੱਡ, ਸਲੂਟ ਹੈ ਯਾਰ ਇਹ ਗੁਰਮੀਤ ਕੌਰ, ਤੈਨੂੰ ਸਲੂਟ ਹੈ। ਓਏ ਲਾਡੀ ਓਏ, ਤੈਨੂੰ ਤਾਂ ਲਫੇੜੇ ਚਾਹੀਦੇ ਨੇ ਹੈਂ, ਕਿਉਂਕਿ ਤੂੰ ਨਕਲੀ ਬੱਬੂ ਮਾਨ ਬਣਾ ਫਿਰਨਾ, ਕੰਜਰਾ ਕੋਰ ਵਾਲਾ ਮਾਨ ਬਣਾ ਫਿਰਨਾ। ਤੇਰੀ ਸ਼ਕਲ ਉਹਨਾਂ ਦੀ ਨਾ ਚੂੰ ਚੂੰ ਹੁੰਦੀ ਨਾ, ਚੂਹਾਂ ਚੂਹਾਂ ਵਰਗੀ ਵੀ ਨਹੀਂ ਹੈਗੀ, ਠੀਕ ਹੈ? ਚੂਹਾਂ ਵਰਗੀ ਹੁੰਦੀ ਨਾ ਤੇਰੀ ਸ਼ਕਲ, ਫਿਰ ਵੀ ਮੈਂ ਤੈਨੂੰ ਸਲੂਟ ਕਰਨਾ ਸੀ, ਪਰ ਤੂੰ ਸਲੂਟ ਦੇ ਲਾਇਕ ਤਾਂ ਨਹੀਂ ਹੈਗਾ, ਠੀਕ ਹੈ? ਤੇ ਇੱਕ ਮੇਰੀ ਗੱਲ ਸੁਣ ਲਓ ਧਿਆਨ ਨਾਲ, ਠੀਕ ਹੈ? ਅੱਜ ਮੈਂ ਰੋਸਟ ਥੋੜ੍ਹਾ ਜਿਹਾ ਘੱਟ ਕਰ ਰਿਹਾ, ਕਿਉਂਕਿ ਮੈਂ ਆਇਆ ਸੀ, ਮੈਂ ਕਿਹਾ ਯਾਰ ਹਰਿਆਲੀ ਹੈਗੀ ਹੈ, ਤੁਹਾਨੂੰ ਹਰਿਆਲੀ ਵੀ ਬਾਅਦ 'ਚ ਦਿਖਾਵਾਂਗੇ। ਤੇ ਇਹ ਵੇਖ ਲਓ ਵੀ ਖੇਤਾਂ 'ਚ ਰੋਸਟ ਕਰਨ ਦਾ ਸਵਾਦ ਕਿੰਨਾ ਆਉਂਦਾ ਹੈ, ਭੈਣ ਚੋ ਨਜ਼ਾਰਾ ਆ ਗਿਆ ਯਾਰ ਰੋਸਟ ਕਰਨ ਦਾ। ਤੇ ਮੈਂ ਗੱਲ ਕਰ ਰਿਹਾ, ਅਸੀਂ ਹੁਣ ਬਾਰਡਰ ਪੱਟੀ 'ਤੇ ਆਏ ਹਾਂ ਯਾਰ, ਤੁਹਾਨੂੰ ਵਲੋਗ ਆਵੇਗਾ, ਠੀਕ ਹੈ? ਜੇ ਨਹੀਂ ਯਕੀਨ ਆਉਂਦਾ ਤਾਂ ਤੁਹਾਨੂੰ ਤਾਰਾਂ ਵਿਖਾ ਦਿੰਦੇ ਹਾਂ। ਇੱਕ ਮਿੰਟ, ਇੱਕ ਮਿੰਟ ਰੁਕੋ ਵੀਰੇ। ਆਹ ਹੈ ਸਾਡਾ ਸਰਹੱਦੀ ਏਰੀਆ, ਠੀਕ ਹੈ? ਇੱਕ ਮਿੰਟ ਜ਼ੂਮ ਕਰਨੇ ਆ। ਇਹ ਆ ਆ ਦਿਸ ਰਹੀ ਨੀ ਚੌਂਕੀ, ਆ ਤਾਰਾਂ ਦਿਸ ਰਹੀਆਂ ਨੇ ਆ ਆ। ਇੱਕ ਮਿੰਟ ਯਾਰ, ਇੱਕ ਮਿੰਟ, ਟਰਾਈਪੋਡ ਸਿੱਧਾ ਕਰ ਲਾਂ। ਆਹ ਵੇਖ ਲਓ, ਆਹ ਫੋਕਸ ਕਰਤਾ। ਆਹ ਪਾਕਿਸਤਾਨ ਆ ਗਿਆ। ਮੈਂ ਨੇੜੇ ਜ਼ਿਆਦਾ ਨਹੀਂ ਜਾਂਦਾ ਪਿਆ, ਮੈਂ ਕਿਹਾ ਐਵੇਂ ਯਾਰ ਸ਼ੂਟਿੰਗ ਵੀ ਸ਼ੂਟਿੰਗ ਤਾਂ ਕੋਈ ਨਹੀਂ, ਆਪਾਂ ਨੂੰ ਜਾਣਦੇ ਆ, ਪਰ ਸਾਡੇ ਤੈਨੂੰ ਪਤਾ ਹੈ ਪਿੰਡ ਹੀ ਇੱਧਰ। ਤੇ ਇੱਕ ਮਿੰਟ ਖੜਾ ਹੋ ਕੇ ਦਿਖਾਉਣਾ। ਮੇਰੇ ਕਹਿਣ ਦਾ ਹੁਣ ਮਕਸਦ ਇਹ ਹੈਗਾ ਵੀ ਧਿਆਨ ਨਾਲ ਸੁਣ ਲਓ, ਰੋਸਟ ਦੇ ਵਿੱਚ ਵਲੋਗ ਬਣ ਗਿਆ। ਇਹ ਵੇਖੋ ਕਿੱਡੀ ਤਕੜੀ ਕਲਾਕਾਰੀ। ਆਹ ਵੇਖੋ ਤਾਰਾਂ, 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 ਤਾਰਾਂ। ਇੱਕ ਨਾ ਅੱਗੇ ਮੈਂ ਵੀਡੀਓ ਐਡ ਕਰਾਂਗਾ, ਭਰਾ ਮੇਰਾ ਅੱਗੇ ਗਿਆ ਹੋਇਆ, ਠੀਕ ਹੈ? ਉਹ ਮੈਂ ਵੀਡੀਓ ਐਡ ਜ਼ਰੂਰ ਕਰਾਂਗਾ। ਆਹ ਵੇਖੋ, ਆਹ ਵੇਖੋ, ਹਲਦੀਆਂ ਪਈਆਂ ਨੇ ਯਾਰ, ਜ਼ੂਮ ਕੀਤਾ ਹੈ।